ਬੱਸਾਂ ਦੀ ਪੰਜਾਬ ਦੇ ਵਿੱਚ ਐਂਟਰੀ ਰੋਕ ਦਿੱਤੀ ਗਈ ਹੈ। ਪੰਜਾਬ ਦੀਆਂ ਬੱਸਾਂ ਦੀ ਚੰਡੀਗੜ੍ਹ ਦੇ ਵਿੱਚ ਨੋ ਐਂਟਰੀ ਹੈ ਔਰ ਸਵਾਰੀਆਂ ਨੂੰ ਦਿੱਕਤਾਂ ਦਰਪੇਸ਼ ਆ ਰਹੀਆਂ ਨੇ। Punjab Roadways ਯੂਨੀਅਨ ਅਧਿਕਾਰੀਆਂ ਦੇ ਨਾਲ ਮੀਟਿੰਗ ਚੱਲ ਰਹੀ ਹੈ। ਮੀਟਿੰਗ ਤੋਂ ਬਾਅਦ ਇਹ ਫੈਸਲਾ, ਅਗਲਾ ਫੈਸਲਾ ਲਿਆ ਜਾਵੇਗਾ। ਫਿਲਹਾਲ ਦੇ ਲਈ ਦੋਹਾਂ ਪਾਸੇ ਦੀਆਂ ਬੱਸਾਂ ਦੀ ਐਂਟਰੀ ਤੇ ਬੈਨ ਲਾ ਦਿੱਤਾ ਗਿਆ ਔਰ ਸਵਾਰੀਆਂ ਖੱਜਲ ਹੋ ਰਹੀਆਂ ਨੇ ਇਸ ਵੇਲੇ। Punjab Roadways ਅਤੇ CTU ਦੀ
ਦੇ ਨਾਲ ਹੁਣ ਆਪਸ CTU ਦੀ ਤੇ Punjab Roadways ਦੀ ਆਪਸ ਦੇ ਵਿੱਚ ਤਨਾਤਨੀ। ਹਾਲਾਂਕਿ Punjab Roadways ਦੇ ਜਿੰਨੇ ਵੀ ਮੁਲਾਜ਼ਮ ਹੈ, ਉਹਨਾਂ ਦਾ ਸਾਫ਼ ਤੌਰ ਤੇ ਕਹਿਣਾ ਹੈ ਕਿ ਪੰਜਾਬ ਐਂਟਰ ਨਹੀਂ ਹੋਣ ਦਿੱਤਾ ਜਾਏਗਾ ਜਿਹੜੀ CTU ਦੀ ਬੱਸਿਸ ਹੈ, ਕਿਉਂਕਿ ਪਿਛਲੇ ਦਿਨਾਂ ਕਈ ਇਸ਼ੂ ਸੀਗੇ ਜੋ ਕਿ ਅਜੇ ਤੱਕ ਕੋਈ ਸੋਲੂਸ਼ਨ ਨਹੀਂ ਨਿਕਲਿਆ, ਜਿਸ ਕਰਕੇ ਅੱਜ ਫੈਸਲਾ ਲਿੱਤਾ ਗਿਆ ਹੈ ਕਿ ਕਿਸੇ ਵੀ ਬੱਸ ਨੂੰ, ਕੋਈ ਵੀ CTU ਦੀ ਬੱਸ ਹੈ, ਉਸ ਨੂੰ ਪੰਜਾਬ ਐਂਟਰ ਨਹੀਂ ਹੋਣ ਦਿੱਤਾ ਜਾਏਗਾ। ਚੰਡੀਗੜ੍ਹ ਮੋਹਾਲੀ ਦਾ ਬਾਰਡਰ ਏਰੀਆ ਹੈ ਜਿੱਥੇ CTU ਦੀ ਬੱਸ ਜਿਹੜੀ ਚੱਲਦੀ ਹੈ, Punjab Roadways ਦੀ ਬੱਸ ਜਾਂਦੀ ਹੈ। ਲੇਕਿਨ ਕਈ ਚੀਜ਼ਾਂ ਨੂੰ ਲੈ ਕੇ ਪਹਿਲਾਂ ਵੀ ਮੀਟਿੰਗ ਹੋਈ ਹੈ, ਲੇਕਿਨ ਕਿਸੇ ਵੀ ਤਰ੍ਹਾਂ ਦੀ ਕੋਈ ਸਹਿਮਤੀ ਇਹਦੇ ਵਿੱਚ ਨਹੀਂ ਬਣ ਪਾਈ ਹੈ, ਜਿਸ ਕਰਕੇ ਅੱਜ ਵੱਡਾ ਫੈਸਲਾ ਇਹਦੇ ਵਿੱਚ ਲਿਆ ਗਿਆ ਹੈ। ਸਾਡੇ ਨਾਲ ਜਿਹੜੇ ਯੂਨੀਅਨ ਦੇ ਲੋਕ ਨੇ, ਪ੍ਰਧਾਨ ਨੇ, ਉਹਨਾਂ ਨਾਲ ਵੀ ਅਸੀਂ ਗੱਲਬਾਤ ਕਰਾਂਗੇ। ਭਾਜੀ, ਐਕਚੁਅਲ 'ਚ ਪ੍ਰੋਬਲਮ ਕੀ ਹੈ, CTU ਦੀ ਬੱਸਿਸ ਨੂੰ ਤੁਸੀਂ ਨਹੀਂ ਕਰ ਰਹੇ?
ਆਇਆ ਇੱਧਰ ਆਇਆ। ਇਹ ਜੀ ਸਾਡਾ ਇਹਨਾਂ ਨਾਲ ਐਗਰੀਮੈਂਟ ਦਾ ਰੌਲਾ ਜੀ।
ਜੀ।
ਕਿਉਂ ਦੋ ਹਜ਼ਾਰ ਅਠਾਰਾਂ ਤੋਂ ਲੈ ਕੇ ਇਹ ਜਿਹੜਾ ਟਾਈਮ ਟੇਬਲ ਸੀ, ਉਸ ਤੋਂ ਪਹਿਲਾਂ ਦਾ ਟਾਈਮ ਟੇਬਲ ਸੀ, ਉਹ Punjab Roadways ਤੇ ਪੀਆਰਟੀਸੀ ਦੇ ਅੰਡਰ ਹੁੰਦਾ ਸੀ, ਉਹਨਾਂ ਦੀ ਸਹਿਮਤੀ ਨਾਲ ਬਣਦਾ ਸੀ। ਇਹਨਾਂ ਨਾਲ ਐਗਰੀਮੈਂਟ ਹੋਇਆ ਵੀ ਆਪਾਂ ਨੇ ਉਨੱਤੀ ਸੌ ਕਿਲੋਮੀਟਰ ਜਿਹੜੇ ਨੇ ਉਹ ਕਰਨੇ ਆ, ਪਰ ਇਸ ਟਾਈਮ ਇਹ ਪੰਤਾਲੀ ਤੋਂ ਛਿਆਲੀ ਹਜ਼ਾਰ ਰੁਪਏ ਕਿਲੋ ਕਿਲੋਮੀਟਰ ਕਰ ਰਹੇ ਨੇ।
ਠੀਕ ਹੈ।
ਐਗਰੀਮੈਂਟ ਦਾ ਨਜਾਇਜ਼ ਬੱਸਾਂ ਪਾ ਰਹੇ ਨੇ, ਸਾਡੀਆਂ ਗੱਡੀਆਂ ਨੂੰ ਉੱਥੇ ਸਹੂਲਤ ਨਹੀਂ, ਉੱਥੇ ਜਿਹੜੀਆਂ ਪਰਚੀਆਂ ਨੇ ਉਹ ਮਨਮਰਜ਼ੀ ਦੀਆਂ ਨੇ।
ਠੀਕ ਹੈ।
ਸਾਡੇ ਟੈਗ ਲੱਗੇ ਨੇ ਅੱਠ ਮਿੰਟ, ਦਸ ਮਿੰਟ, ਪੰਦਰਾਂ ਮਿੰਟ, ਉਸ ਤੋਂ ਬਾਅਦ ਡਬਲ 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 ਪੈਸੇ ਕੱਟ ਰਹੇ ਨੇ, ਉਹਦਾ ਕੋਈ ਹਿਸਾਬ ਕਿਤਾਬ ਨਹੀਂ ਹੈਗਾ। ਪੰਜਾਬ ਦੇ ਵਿੱਚ ਜਿਹੜੀਆਂ ਉਹਨਾਂ ਦੀਆਂ ਗੱਡੀਆਂ ਨੇ ਉਹ ਨਾ ਤਾਂ ਕੋਈ ਪਰਚੀ ਲੈਂਦੀਆਂ ਨੇ, ਨਾ ਕੋਈ ਗੌਰਮੈਂਟ ਦਾ ਫਾਇਦਾ ਕਰਦੀਆਂ ਨੇ, ਨਾ ਕਿਸੇ ਸਰਕਾਰੀ ਅੱਡੇ ਦਾ ਫਾਇਦਾ ਕਰਦੀਆਂ ਨੇ।
ਠੀਕ ਹੈ, ਤੇ ਇਹਦੇ ਵਿੱਚ ਪ੍ਰਾਈਵੇਟ ਬੱਸਿਸ ਵੀ ਹੈ, ਹਰਿਆਣਾ ਰੋਡ ਵੀ ਹੈ, ਸਿਰਫ CTU ਦੀ ਬੱਸਿਸ ਨਾਲ ਤੁਹਾਡਾ ਹੈਗਾ ਰੌਲਾ?
ਦੇਖੋ, ਸਵਾਰੀ ਦੀ ਸਹੂਲਤ ਵਾਸਤੇ ਜਦੋਂ ਆਪਾਂ ਬੱਸ ਸਟੈਂਡ ਬਣਾਇਆ ਹੈ, ਇਹਦੇ ਵਾਸਤੇ ਇੱਥੋਂ ਵੀ ਸਵਾਰੀਆਂ ਚੁੱਕਣੀਆਂ ਬਣਦੀਆਂ ਨੇ, ਇੱਥੋਂ ਵੀ ਸਵਾਰੀਆਂ ਨੂੰ ਸਹੂਲਤ ਮਿਲੇ। ਜਿਹੜਾ ਆਉਂਦਾ ਚੰਡੀਗੜ੍ਹੋਂ ਸਵਾਰੀਆਂ ਚੱਕੀਆਂ, ਇੱਥੋਂ ਸਵਾਰੀਆਂ ਚੱਕੀਆਂ ਨਹੀਂ, ਚਲੋ ਨਾਲ ਦੀ ਨਾਲ ਨਾਲ ਦੀ ਨਾਲ ਗੱਡੀ ਚੱਲ ਗਈ।
ਠੀਕ ਹੈ।
ਅਸੀਂ ਚਾਹੁੰਦੇ ਆ ਵੀ ਜਿਹੜੇ ਟਾਈਮ ਟੇਬਲ ਨੇ ਉਹ ਜਿਵੇਂ ਪਹਿਲਾਂ ਦੀ ਤਰ੍ਹਾਂ ਰੋਡਵੇਜ਼ ਦੇ ਹੱਥੀਂ ਸੀ, Punjab Roadways, ਪੀਆਰਟੀਸੀ, Himachal, Haryana, ਸਾਰਿਆਂ ਦੇ ਸਮਝੌਤੇ ਨਾਲ ਬਣੀ।
ਠੀਕ ਹੈ, ਤੇ ਤੁਹਾਡੀ ਨੇੜੇ ਕੋਈ ਮੀਟਿੰਗ ਨਹੀਂ ਹੁੰਦੀ ਜਿਹੜੀ ਰੂਟੀਨ ਵਾਈਜ਼ ਕੋਆਰਡੀਨੇਸ਼ਨਸ ਮੀਟਿੰਗ ਹੁੰਦੀ ਹੈ ਹਿਮਾਚਲ ਦੇ ਨਾਲ, ਚੰਡੀਗੜ੍ਹ ਦੇ ਨਾਲ, ਹਰਿਆਣਾ ਦੇ ਨਾਲ, ਕਿਸੇ ਤਰ੍ਹਾਂ ਦੀ ਮੀਟਿੰਗ
ਨਹੀਂ? ਮੀਟਿੰਗਾਂ ਸਾਡੀਆਂ ਜਿਹੜੀਆਂ ਹੁੰਦੀਆਂ ਨੇ ਉਤਲੇ ਲੈਵਲ ਤੇ ਹੋ ਜਾਂਦੀਆਂ ਨੇ, ਯੂਨੀਅਨ ਲੈਵਲ ਤੇ ਕੋਈ ਗੱਲਬਾਤ ਨਹੀਂ ਹੁੰਦੀ, ਕਿਉਂਕਿ ਅਸੀਂ ਲੜਦੇ ਹਾਂ ਆਪਦੇ ਟਾਈਮਾਂ ਪਿੱਛੇ, ਅਸੀਂ ਲੜਦੇ ਹਾਂ ਲੋਕਾਂ ਦੇ ਹਿੱਤਾਂ ਵਾਸਤੇ।
ਠੀਕ ਹੈ। ਤੇ ਹੁਣ ਫਾਈਨਲੀ ਕੀ ਹੈ ਤੁਹਾਡੀ, ਤੁਸੀਂ CTU ਦੀ ਬੱਸਿਸ ਨਹੀਂ ਜਾਣ ਦੇਣੀ?
ਇਸ ਟਾਈਮ ਸਾਡੇ ਪ੍ਰਧਾਨਾਂ ਸੈਕਟਰੀਆਂ ਦਾ ਜਿਹੜਾ ਆਦੇਸ਼ ਆ ਵੀ ਅਸੀਂ ਨਜਾਇਜ਼ ਬੱਸਾਂ ਨਹੀਂ ਚੱਲਣ ਦੇਣੀਆਂ।
ਠੀਕ। ਤੇ ਬਿਲਕੁਲ ਜਿੱਦਾਂ ਇਹਨਾਂ ਨੇ ਦੱਸਿਆ ਕਿ ਕਈ ਚੀਜ਼ਾਂ ਨੂੰ ਲੈ ਕੇ ਜਿਹੜੀ ਹੈ ਉਹ ਰੌਲਾ ਚੱਲ ਰਿਹਾ ਹੈ, ਤੇ ਹੁਣ ਵੀ ਚੰਡੀਗੜ੍ਹ ਜਿਹੜੀ ਟਰਾਂਸਪੋਰਟ ਹੈ, ਜਿਹੜਾ ਇਹਨਾਂ ਦਾ ਟਾਈਮ ਦਾ ਰੌਲਾ ਹੈ, ਉਸ ਨੂੰ ਲੈ ਕੇ ਹੁਣ ਗੱਡੀਆਂ ਨਹੀਂ ਜਿਹੜੀ ਹੈ ਰੂਟ ਦੀ ਨਹੀਂ ਹੋਣ ਦੇਣ ਦਿੱਤੀ ਜਾ ਰਹੀ ਹੈ। ਹਾਲਾਂਕਿ ਲੋਕਾਂ ਦੀ ਖੱਜਲ ਖੁਆਰੀ ਤਾਂ ਜ਼ਰੂਰ ਹੈ, ਕਿਉਂਕਿ ਹੁਣ ਪੰਜਾਬ ਦੀ ਜਿਹੜੀ ਵੀ Punjab Roadways ਦੀ ਗੱਡੀ ਹੈ, ਉਹ ਇਸ ਤੋਂ ਅੱਗੇ ਯਾਨੀ ਕਿ ਚੰਡੀਗੜ੍ਹ ਇੰਟਰ ਨਹੀਂ ਹੋਣਗੀਆਂ। ਬਹੁਤ ਹੀ ਕਲੀਅਰ ਜਿਹੜੀ ਹੈ ਉਹ ਦੱਸਿਆ ਗਿਆ। ਇਹ ਸਾਫ਼ ਤੌਰ ਤੇ ਕਿਹਾ ਕਿ ਜਦ ਤੱਕ ਕੋਈ ਫੈਸਲਾ ਨਹੀਂ ਨਿਕਲਦਾ, ਜਦ ਤੱਕ ਅਸੀਂ CTU ਦੀ ਕੋਈ ਗੱਡੀ ਉਹ ਅੱਗੇ ਨਹੀਂ ਜਾਣ ਦੇਵਾਂਗੇ। ਹਾਲਾਂਕਿ ਹੁਣ ਮੀਟਿੰਗ 'ਚ ਕੀ ਫੈਸਲਾ ਨਿਕਲਦਾ, ਕਿਸ ਤਰ੍ਹਾਂ ਦੀ ਆਪਸੀ ਸਹਿਮਤੀ ਬਣਦੀ ਹੈ, ਇਹ ਦੇਖਣਾ ਹੋਵੇਗਾ।
ਮੇਰੇ ਸਹਿਯੋਗੀ ਮਨੋਜ ਰਾਠੀ ਇਸ ਵੇਲੇ ਮੇਰੇ ਨਾਲ ਫੋਨ ਲਾਈਨ ਤੇ ਮੌਜੂਦ ਨੇ। ਮਨੋਜ, ਫਿਲਹਾਲ ਸਥਿਤੀ ਕੀ ਹੈਗੀ ਹੈ ਕਿ ਹੁਣ ਵੀ ਸਥਿਤੀ ਐਜ਼ it is, ਹਾਲਾਤ ਐਜ਼ it is ਬਣੇ ਹੋਏ ਨੇ, ਬੱਸਾਂ ਨਹੀਂ ਜਾ ਰਹੀਆਂ, ਸਵਾਰੀਆਂ ਖੱਜਲ ਹੋ ਰਹੀਆਂ ਨੇ, ਜਾਂ ਕਿਤੇ ਕੋਈ ਸਹਿਮਤੀ ਬਣਦੀ ਨਜ਼ਰ ਆਈ ਹੈ?
ਦੇਖੋ ਗਗਨ, ਇਹਦੇ ਵਿੱਚ ਦੋ ਤਿੰਨ ਚੀਜ਼ਾਂ ਬਹੁਤ ਅਹਿਮ ਹੈ। ਹੁਣ ਵੀ ਮੀਟਿੰਗ ਦਾ ਦੌਰ ਜਾਰੀ ਹੈ, ਲੇਕਿਨ ਹਜੇ ਵੀ Punjab Roadways ਦੇ ਜਿਹੜੇ ਵੀ ਯੂਨੀਅਨ ਦੇ ਲੋਕ ਨੇ, ਉਹਨਾਂ ਵੱਲੋਂ ਸਾਫ਼ ਤੌਰ ਤੇ ਕਿਹਾ ਗਿਆ ਹੈ ਕਿ ਜਦ ਤੱਕ ਸਾਡੀ ਪੱਕੀ ਮੀਟਿੰਗ ਨਹੀਂ ਹੁੰਦੀ, ਯਾਨੀ ਕਿ ਜਿਹੜੀ ਵੀ ਸਹਿਮਤੀ ਨਹੀਂ ਬਣਦੀ, ਜਦ ਤੱਕ ਅਸੀਂ ਐਂਟਰ ਨਹੀਂ ਹੋਣ ਦੇਵਾਂਗੇ ਪੰਜਾਬ ਦੇ ਵਿੱਚ ਜਿਹੜੀ ਵੀ ਲੌਂਗ ਰੂਟ ਦੀ ਬੱਸ ਹੈ। ਦੂਜਾ, ਕੋਈ ਵੀ ਪੰਜਾਬ ਦੀ ਰੋਡਵੇਜ਼ ਦੀ ਬੱਸ ਆਉਂਦੀ ਹੈ, ਉਹਨੂੰ ਹੁਣ ਚੰਡੀਗੜ੍ਹ ਨਹੀਂ ਜਾਣ ਦੇਵਾਂਗੇ, ਜਿੱਥੇ ਇੱਥੇ ਹੀ ਉਤਾਰ ਕੇ ਅੱਗੇ ਜਿੱਥਾਂ ਅੱਗੇ ਦੂਜੀ ਬੱਸਾਂ ਲਾਈ ਗਈ ਹੈ, ਉਹਨਾਂ ਨੂੰ ਲੈ ਦਿੱਤਾ ਜਾਏਗਾ। ਹਾਲਾਂਕਿ ਹੁਣ ਖੱਜਲ ਸਵਾਰੀ ਤਾਂ ਹੈਗੀ ਹੈ, ਲੇਕਿਨ ਦੂਜੇ ਪਾਸੇ ਸਿਰਫ ਇਹਦੇ ਵਿੱਚ ਹੁਣ ਇਹ ਪੁਆਇੰਟ ਹੈ ਗਗਨ ਕਿ ਹੁਣ ਲੋਕਾਂ ਦੀ ਖੱਜਲ ਖਵਾਰੀ ਜਿਹੜੀ ਹੈ ਉਹ ਜ਼ਰੂਰ ਦੇਖਣ ਨੂੰ ਮਿਲ ਰਹੀ ਹੈ, ਕਿਉਂਕਿ Punjab Roadways ਦੇ ਜਿੰਨੇ ਵੀ ਯੂਨੀਅਨ ਦੇ ਲੋਕ ਨੇ ਗਗਨ, ਉਹ ਸਾਰੇ ਇਕੱਠੇ ਹੋ ਚੁੱਕੇ ਨੇ। ਹੁਣ ਅੱਗੇ ਪੰਜਾਬ CTU ਦੀ ਜਿੰਨੀ ਕੋਈ ਵੀ ਬੱਸ ਹੈ ਲੌਂਗ ਰੂਟ ਦੀ, ਉਹ ਪੰਜਾਬ ਨਹੀਂ ਇੰਟਰ ਹੋਣ ਦਿੱਤਾ ਜਾਏਗਾ ਗਗਨ, ਕਿਉਂਕਿ ਹੁਣ ਖੱਜਲ ਖਵਾਰੀ ਤਾਂ ਲੋਕਾਂ ਦੀ ਹੈਗੀ ਹੈ। ਇਹਦੇ ਵਿੱਚ ਸਾਰੀ ਚੀਜ਼ਾਂ ਨੂੰ ਲੈ ਕੇ ਹੁਣ ਮੀਟਿੰਗ ਦਾ ਦੌਰ ਜਿਹੜਾ ਉਹ ਜਾਰੀ ਹੈ। ਜੀ।
ਬਹੁਤ ਸ਼ੁਕਰੀਆ ਮਨੋਜ ਇਸ ਤਮਾਮ ਜਾਣਕਾਰੀ ਦੇ ਲਈ। ਸੋ ਮਨੋਜ ਰਾਠੀ ਦੱਸ ਰਹੇ ਨੇ, ਦਿੱਕਤ ਜਿਹੜੀ ਹੈਗੀ ਹੈ ਉਹ ਲੋਕਾਂ ਦੀ ਸਭ ਤੋਂ ਵੱਡੀ ਹੈ ਔਰ ਫਿਲਹਾਲ ਮੀਟਿੰਗਾਂ ਦਾ ਦੌਰ ਚੱਲ ਰਿਹਾ, ਪਰ ਬੱਸਾਂ ਐਂਟਰ ਨਹੀਂ ਹੋ ਰਹੀਆਂ। ਸੋ ਇਸ ਕਰਕੇ ਲੋਕਾਂ ਦੇ ਲਈ ਅੱਜ ਦਾ ਦਿਨ ਜਿਹੜਾ ਹੈਗਾ ਉਹ ਮੁਸ਼ਕਿਲ ਹਾਲਾਤ ਲੈ ਕੇ ਆਇਆ, ਕਿਉਂਕਿ ਬੱਸਾਂ ਇਹ ਕਹਿ ਲਿਆ ਜਾਵੇ ਕਿ ਇੱਕ ਦੂਜੇ ਦੇ ਇਲਾਕੇ ਵਿੱਚ ਐਂਟਰ ਨਹੀਂ ਕਰਨ ਦੇਣੀਆਂ, ਨਹੀਂ ਚੱਲਣ ਦੇਣੀਆਂ। ਇਸ ਨੂੰ ਲੈ ਕੇ ਮੁਸ਼ਕਿਲਾਂ ਜਿਹੜੀਆਂ ਨੇ ਉਹ ਲੋਕਾਂ ਦੀਆਂ ਵਧੀਆਂ ਹੋਈਆਂ ਨੇ।